ਅੱਜ ਆਪਣੇ ਗੁਰੂ ਘਰ ਵਿਖੇ ਨਿਸਾਨ ਸਾਹਿਬ ਦੀ ਸੇਵਾ ਹੋਣੀ ਸੀ, ਲੱਗਣਾ ਸੀ ਨਵਾਂ। ਤੇ ਆਰੰਭਤਾ ਵਾਸਤੇ ਪਹਿਲਾਂ ਅਨਾਉਂਸਮੈਂਟ ਕਰੀ, ਹੁਕਮਨਾਮਾ ਸਾਹਿਬ ਲਿਆ, ਫਿਰ ਸੁਖਮਨੀ ਸਾਹਿਬ ਜੀਆਂ ਦੇ ਪਾਠ ਆਰੰਭ ਕਰੇ। ਤੇ ਮਾਤਾਵਾਂ ਆਈਆਂ ਹੋਈਆਂ ਸੀ, ਉਹਨਾਂ ਨੇ ਚਾਅ ਸੀਗਾ, ਸੇਵਾ ਕਰੀ ਸੰਭਰਨ ਦੀ। ਇਹ ਜਿਹੜਾ ਸਮਾਨ ਆਇਆ ਹੋਇਆ ਸੀਗਾ ਸਾਰਾ, ਉਹ ਸਾਧਨ ਦੇ ਵਿੱਚੋਂ ਉਤਾਰ ਕੇ ਉੱਪਰ ਪਹੁੰਚਾਇਆ ਗਿਆ। ਬੜਾ ਚਾਅ ਸੀਗਾ ਸੰਗਤ ਨੂੰ, ਸੰਗਤ ਨੇ ਬੜੇ ਉਤਸ਼ਾਹ ਦੇ ਨਾਲ ਉੱਪਰ ਸੇਵਾ ਕਰੀ। ਜਿਹੜਾ ਪਹਿਲਾਂ ਨਿਸਾਨ ਸਾਹਿਬ ਸੀਗਾ, ਅੱਜ ਤੋਂ 30-35 ਸਾਲ ਪਹਿਲਾਂ ਸਰਦਾਰ ਪੁਸ਼ਪਿੰਦਰ ਸਿੰਘ ਜੀ ਸਰਪੰਚ ਨੇ ਸਾਬਕਾ ਸਾਡੇ ਪਿੰਡ ਦੇ, ਉਹਨਾਂ ਦੇ ਪਰਿਵਾਰ ਨੇ, ਬਜ਼ੁਰਗਾਂ ਨੇ ਇਹ ਸੇਵਾ ਕਰੀ ਸੀ। ਤੇ ਹੁਣ ਵਾਲੇ ਨਿਸਾਨ ਸਾਹਿਬ ਦੀ ਵੀ ਸੇਵਾ ਸਤਿਗੁਰਾਂ ਨੇ ਇਹਨਾਂ ਦੀ ਝੋਲੀ ਪਾਈ। ਮਾਤਾ ਜੀਆਂ ਨੇ ਬੜਾ ਉਪਰਾਲਾ ਕਰਿਆ ਸਾਰੇ ਪਰਿਵਾਰ ਦੇ ਵਾਸਤੇ। ਤੇ ਫਿਰ ਅਸੀਂ ਨੇ ਆਰੰਭਤਾ ਦੇ ਵਾਸਤੇ ਉੱਪਰ ਅਰਦਾਸ ਬੇਨਤੀ ਕਰੀ ਵੀ ਲਾਉਣ ਤੋਂ ਪਹਿਲਾਂ। ਤੇ ਇਹ ਆਪਣਾ ਦਰਬਾਰ ਸਾਹਿਬ ਹੈਗਾ ਤੇ ਇਹ ਹੁਣ ਤਕਰੀਬਨ ਜਲਦੀ ਤਿਆਰ ਹੋ ਜਾਣਾ। ਜਿੰਨਾ ਚਿਰ ਉੱਪਰ ਕੰਮ ਚੱਲਦਾ ਸੀ, ਆਪਾਂ ਨਿਸਾਨ ਸਾਹਿਬ ਇੱਥੇ ਲਾ ਲਿਆ ਸੀਗਾ ਤੇ ਉਰੇ ਇਹਨਾਂ ਦੀ ਸੇਵਾ ਹੁੰਦੀ ਨਿਸਾਨ ਸਾਹਿਬ ਦੀ। ਤੇ ਇਸ ਤੋਂ ਉਪਰੰਤ ਬਾਬਾ ਜੀਆਂ ਨੇ ਦੇਗ ਦੀ ਸੇਵਾ ਕੀਤੀ, ਸਾਰੀ ਸੰਗਤ ਨੂੰ ਵਰਤਾਈ। ਤੇ ਫਿਰ ਆਪਣੇ ਇੱਕ ਇਹ ਨੇਗੇ ਮਹਿਰੋਕ ਮਕੈਨੀਕਲ ਵਰਕਰਸ ਨਾਮ ਵਾਲੇ, ਇਹਨਾਂ ਨੇ ਸੇਵਾ ਕਰੀ ਹੈਗੀ। ਫਿਰ ਸੰਗਤ ਆ ਗਈ ਸੀਗੀ, ਸਾਰੀਆਂ ਨੇ ਕਰੀ ਸੇਵਾ। ਜਿਹੜਾ ਨਿਸਾਨ ਸਾਹਿਬ ਹੈਗਾ, ਇਹਦਾ ਬੜੀ ਵੱਡੀ ਮਹੱਤਤਾ ਐ ਮੰਨ ਲਓ ਵੀ ਇੱਕ ਅਧੂਰਾ ਗੁਰਦੁਆਰਾ ਨਿਸਾਨ ਸਾਹਿਬ ਤੋਂ ਬਿਨਾਂ, ਤੇ ਜਿਹੜਾ ਇਹਦਾ ਫਰਲਾ ਉੱਪਰ ਜਦੋਂ ਤਿਆਰ ਹੋ ਜਾਂਦਾ, ਇਹ ਸਰਬ ਸਾਂਝੀਵਾਲਤਾ ਦਾ ਪ੍ਰਤੀਕ ਆ, ਇੱਕ ਨਿਸ਼ਾਨ ਆ ਸਾਡੇ ਗੁਰੂ ਸਾਹਿਬਾਨ ਦਾ। ਤੇ ਆਹ ਬੱਚਾ ਜਸਨੂਰ, ਇਹਨੇ ਪੂਰਾ ਸੁਖਮਨੀ ਸਾਹਿਬ ਜੀਆਂ ਦਾ ਪਾਠ ਬੜੇ ਪਿਆਰ ਨਾਲ ਇੱਕ ਚੌਂਕੜੇ ਕਰਿਆ, ਧੰਨਵਾਦ। ਫਿਰ ਅਖੀਰ ਦੇ ਉੱਤੇ ਜਿਹੜਾ ਆਹ ਵਿਊ ਹੁੰਦਾ ਵੀ ਜਦੋਂ ਨਿਸਾਨ ਸਾਹਿਬ ਉੱਪਰ ਚੜ੍ਹਦਾ, ਮੇਰੇ ਐਂ ਸੀ ਵੀ ਚਲੋ ਵੀਡੀਓ ਦੇ ਵਿੱਚ ਮੈਂ ਕੈਪਚਰ ਕਰਾਂ ਵੀ ਸੰਗਤ ਜਿਹੜੀ ਨਹੀਂ ਆਉਂਦੀ ਉਹ ਐਂ ਦੇਖ ਕਰ ਲੈਂਦੀ ਹੈ। ਤੇ ਫਿਰ ਜੈਕਾਰਿਆਂ ਦੇ ਨਾਲ ਤਕਰੀਬਨ ਮੈਨੂੰ ਯਾਦ 5-7 ਜੈਕਾਰੇ ਵੀ ਗਿਣਤੀ 'ਚ ਨਹੀਂ, ਕਈ ਜੈਕਾਰੇ ਲਾਤੇ ਸੀ। ਫਿਰ ਆਹ ਚੀਜ਼ ਜਦੋਂ ਉੱਤੇ ਜਾਂਦਾ ਬੜਾ ਪਿਆਰਾ ਲੱਗਦਾ ਨਿਸਾਨ ਸਾਹਿਬ। ਤੇ ਸਾਡੇ ਅੱਜ ਐਂ ਸੀਗਾ ਵੀ ਜਿਵੇਂ ਕੋਈ ਮੇਲਾ ਹੁੰਦਾ, ਸਾਰੀਆਂ ਸੰਗਤਾਂ ਨੂੰ ਬਹੁਤ ਜ਼ਿਆਦਾ ਚਾਅ ਸੀਗਾ ਨਿਸਾਨ ਸਾਹਿਬ ਦਾ ਵੀ ਲੱਗਿਆ। ਤੇ ਜਿਹੜੀ ਇਹ ਨਿਸਾਨ ਸਾਹਿਬ ਦੀ ਹਾਈਟ ਆ, ਵਿੱਚੇ ਜੇ ਆਪਾਂ ਥੜਾ ਲਾਈਏ ਉੱਪਰ, ਉਹ ਖੰਡੇ ਤੋਂ ਲੈ ਕੇ ਸਾਰੀ ਇਹ 40 ਫੁੱਟ ਦੀ ਆ ਵੀ 3.5 ਫੁੱਟ ਦਾ ਥੜਾ, ਬਾਕੀ ਉੱਪਰ ਉਹ ਆ ਜਾਂਦਾ। ਤੇ ਤਾਰਾਂ ਵਾਲਾ ਤਿਆਰ ਕਰਿਆ ਆਪਾਂ, ਜਗ੍ਹਾ ਨਹੀਂ ਸੀ ਹੈ ਉੱਪਰ। ਤੇ ਪੇਂਟ ਇਹ 'ਤੇ ਹੋਇਆ ਹੋਇਆ ਸੀਗਾ, ਤਾਂ ਕਰਕੇ ਜਿਹੜਾ ਚੋਲਾ ਸਾਹਿਬ ਦੀ ਸੇਵਾ ਉਹ ਕੱਲ੍ਹ ਦੀ ਸੀ ਤੇ ਅੱਜ ਮਿਸਤਰੀ ਵਗੈਰਾ ਇਹਨਾਂ 'ਤੇ ਖਿੱਚਾਂ ਵੀ ਪਾ ਰਹੇ ਸੀ, ਕਹਿੰਦੇ ਵੀ ਚਲੋ ਕੱਲ੍ਹ ਨੂੰ ਆਪਾਂ ਕਰ ਦਾਂਗੇ। ਤੇ ਬਾਬਾ ਜੀਆਂ ਨੇ ਲੰਗਰ 'ਚ ਸੇਵਾ ਸਾਂਭੀ ਸਾਰਿਆਂ ਨੇ। ਫਿਰ ਇਸ ਬੱਚੇ ਨੇ ਜਪਜੀ ਸਾਹਿਬ ਦਾ, ਛੇ ਪੌੜੀਆਂ ਆਨੰਦ ਸਾਹਿਬ ਜੀਆਂ ਦੇ ਜਾਂ ਮਾਤਾਵਾਂ ਆ ਗਈਆਂ ਸੀਗੀਆਂ ਹੈ ਨਾ। ਫਿਰ ਉੱਪਰੋਂ ਆਹ ਵਿਊ ਬੜਾ ਵਧੀਆ ਲੱਗਿਆ ਵੀ ਚਲੋ ਪਹਿਲੀ ਫੋਟੋ ਉੱਪਰ ਜਾ ਕੇ ਖਿੱਚੀ ਹੈ ਨਾ।
ਤੇ ਬਹੁਤ ਸੀਗਾ। ਫਿਰ ਜਦੋਂ ਸਾਰੀ ਸਮਾਪਤੀ ਹੋਈ, ਫਿਰ ਸੰਗਤ ਨੇ ਚਾਹ ਦੇ ਲੰਗਰ ਤਿਆਰ ਸੀਗੇ। ਸਾਰੀ ਸੰਗਤ ਨੂੰ ਵੀ ਅੱਜ ਖੁਸ਼ੀ ਦਾ ਦਿਨ ਸੀਗਾ ਵੀ ਲੱਡੂ ਵੰਡੇ, ਮਿੱਠਾ ਮੂੰਹ ਕਰਾਇਆ ਵੀ ਲਓ ਜੀ, ਸੰਗਤ ਨੇ ਪੂਰੇ ਪਿਆਰ ਸਤਿਕਾਰ ਦੇ ਨਾਲ ਸੇਵਾ ਨਿਭਾਈਆਂ। ਮੈਂ ਮਾਤਾਵਾਂ ਨੂੰ ਆਖਿਆ ਸੀ, ਮੈਂ ਕਿਹਾ ਵੀ ਉੱਪਰ ਗੇੜਾ ਲੱਗਿਆ, ਉੱਪਰ ਜਾ ਆਇਓ, ਤੇ ਉੱਪਰ ਚੱਲ ਗਏ ਸੀ ਸਾਰੇ ਜਿਨ੍ਹਾਂ ਤੋਂ ਜਾਇਆ ਗਿਆ। ਤੇ ਉੱਪਰ ਫਿਰ ਸਾਰਿਆਂ ਦੀ ਮੈਨੇ ਖੜ੍ਹ ਕੇ, ਮੈਂ ਕਿਹਾ ਖੜ੍ਹ ਜਾਓ, ਯਾਦਗੀਰੀ ਉਹ ਫੋਟੋ ਖਿੱਚੀ। ਫਿਰ ਦਰਬਾਰ ਸਾਹਿਬ ਸੰਗਤਾਂ ਨੇ ਦੇਖਿਆ। ਫਿਰ ਅਖੀਰ ਦੇ ਉੱਤੇ ਜਿਨ੍ਹਾਂ ਨੇ ਨਿਸ਼ਾਨ ਸਾਹਿਬ ਚੜ੍ਹਾਇਆ ਸੀ, ਉਹਨਾਂ ਦੇ ਸਰੋਪਾ ਪਾ ਕੇ ਸਨਮਾਨ ਕੀਤਾ।